ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ 538ਵੇਂ ਵਿਆਹ ਪੁਰਬ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਸੰਗਤਾਂ ਦੇ ਸਹਿਯੋਗ ਨਾਲ ਤਿਆਰੀਆਂ ਆਰੰਭ ਕੀਤੀਆਂ ਜਾ ਚੁੱਕੀਆਂ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ 29 ਅਤੇ 30 ਅਗਸਤ ਨੂੰ ਬਟਾਲਾ 'ਚ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਮਾਤਾ ਸੁਲੱਖਣੀ ਜੀ ਦਾ ਪੇਕਾ ਘਰ, ਜਿੱਥੇ ਗੁਰੂ ਨਾਨਕ ਸਾਹਿਬ ਵਿਆਹੁਣ ਗਏ ਸਨ ਅਤੇ ਇਸ ਅਸਥਾਨ ਤੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਕਾਰਜ ਸੰਪੂਰਨ ਹੋਏ ਸਨ। ਇਸ ਅਸਥਾਨ ਤੇ ਗੁਰਦੁਆਰਾ ਡੇਹਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਕਿ ਵਿਆਹ ਪੁਰਬ ਨੂੰ ਲੈ ਕੇ ਸਜਾਵਟ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਇਸ ਸਮਾਗਮ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾ ਰਹੇ ਨੇ, ਆਓ ਦੇਖਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲੱਖਣੀ ਦੇ ਵਿਆਹ ਗੁਰਪੁਰਬ ਜੋੜ ਮੇਲੇ ਦੀ, ਜਿਹੜਾ 538ਵਾਂ ਹੀ ਬਟਾਲੇ ਦੀ ਧਰਤੀ ਤੇ ਤੇ ਗੁਰਦੁਆਰਾ ਬੇਰ ਸਾਹਿਬ ਦੀ ਧਰਤੀ ਤੇ ਮਨਾਉਣ ਜਾ ਰਹੇ ਹਾਂ, ਉਹਦੀ ਲੱਖ ਲੱਖ ਵਧਾਈ ਦੇਣਾ। ਜਿੱਥੇ ਮੈਂ ਆਪਣੇ ਵੱਲੋਂ ਵਧਾਈ ਦੇਣਾ, ਆਪਣੇ ਮੈਨੇਜਰ ਸਾਹਿਬਾਨ ਜਿਹੜੇ ਸਹਿਯੋਗੀ ਨੇ ਤੇ ਸਾਡੇ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਵੀ ਸਮੁੱਚੀ ਸੰਗਤ ਨੂੰ ਆਉਣ ਦਾ ਵੀ ਸੱਦਾ ਦੇਣਾ ਔਰ ਨਾਲ ਨਾਲ ਸਾਰਿਆਂ ਨੂੰ ਵਧਾਈ ਵੀ ਦੇਣਾ।
ਜਨਰਲ ਜੀ, ਜਿਸ ਸਥਾਨ ਤੇ ਅਸੀਂ ਖੜੇ ਹਾਂ, ਇਸ ਸਥਾਨ ਦੇ ਸੰਖੇਪ ਇਤਿਹਾਸ ਦੀ ਜਾਣਕਾਰੀ।
ਇਸ ਸਥਾਨ ਤੇ ਮੂਲ ਚੰਦ ਜੀ ਖੱਤਰੀ ਸਾਹਿਬ ਦੇ ਘਰ ਮਾਤਾ ਸੁਲੱਖਣੀ ਨੇ ਜਨਮ ਲਿਆ ਤੇ ਬਚਪਨ ਇੱਥੇ ਹੰਢਾਇਆ। ਇੱਕ ਘਰ ਸੀ, ਲਾਗੇ ਉਹਨਾਂ ਦੀ ਹਵੇਲੀ ਸੀ ਔਰ ਇਹਨਾਂ ਗਲੀਆਂ ਵਿੱਚ ਮਾਤਾ ਸੁਲੱਖਣੀ ਨੇ ਆਪਣਾ ਬਚਪਨ ਹੰਢਾ ਕੇ ਕਿਤੇ ਵਿੱਦਿਆ ਦਾ ਦਾਨ ਵੀ ਲਿਆ, ਕਿਤੇ ਸਹੇਲੀਆਂ ਨਾਲ ਖੇਡੀ ਵੀ ਏ। ਅੱਜ ਜਿਸ ਥਾਂ ਤੇ ਅਸੀਂ ਖਲੋਤੇ ਹਾਂ, ਇੱਥੇ ਗੁਰਦੁਆਰਾ ਡੇਰਾ ਸਾਹਿਬ ਸੁਸ਼ੋਭਿਤ ਏ। ਇਹ ਕਿਉਂ ਏ? ਇੱਥੇ ਮਾਤਾ ਸੁਲੱਖਣੀ ਦੇ ਵੱਡੇ ਭਾਗ ਜਦੋਂ ਉਹਨਾਂ ਦਾ ਜਨਮ ਹੋਇਆ ਹੋਏਗਾ, ਉਦੋਂ ਹੀ ਧੁਰ ਦਰਗਾਹੋਂ ਲਿਖਿਆ। ਉਧਰ ਮਹਿਤਾ ਕਲਿਆਣ ਦਾਸ ਪਟਵਾਰੀ ਦੇ ਗ੍ਰਹਿ ਵਿਖੇ ਵੀ ਇੱਕ ਰੱਬੀ ਰੂਹ ਨੇ ਜਨਮ ਲਿਆ। ਉਹ ਧੰਨ ਗੁਰੂ ਨਾਨਕ ਇਲਾਹੀ ਜੋਤ ਆ, ਜਿਹਨੂੰ ਦਾਈ ਦੌਲਤਾਂ ਨੇ ਸਭ ਤੋਂ ਪਹਿਲਾਂ ਪਛਾਣਿਆ। ਔਰ ਉਹਦੇ ਜਦੋਂ ਜਵਾਨੀ ਵਿੱਚ ਆਏ ਨੇ, ਫਿਰ ਇੱਕ ਗ੍ਰਸਤ ਜੀਵਨ ਸ਼ੁਰੂ ਹੋਣ ਦੀ ਗੱਲ ਸ਼ੁਰੂ ਹੁੰਦੀ, ਜਿਹੜੀ ਸਾਡੇ ਸਮਾਜ ਵਿੱਚ ਬਹੁਤ ਜ਼ਰੂਰੀ ਹੈ। ਉਹ ਗੁਰੂ ਨਾਨਕ ਸਾਹਿਬ ਬਟਾਲੇ ਦੀ ਧਰਤੀ ਤੇ ਵਿਆਹੁਣ ਆਏ ਨੇ ਤੇ ਵਿਆਹੁਣ ਆਏ ਨੇ ਜਗਤ ਮਾਤਾ ਸੁਲੱਖਣੀ ਜੀ ਨੂੰ। ਇਹ ਸਥਾਨ ਸੀ ਉਹਨਾਂ ਦਾ ਘਰ, ਲਾਗੇ ਗੁਰਦੁਆਰਾ ਕੰਧ ਸਾਹਿਬ ਆ, ਉੱਥੇ ਉਹਨਾਂ ਦੀ ਬਰਾਤ ਠਹਿਰਾਈ ਗਈ। ਇੱਥੇ ਉਹਨਾਂ ਦਾ ਆਨੰਦ ਕਾਰਜ ਹੋਇਆ। ਧੰਨ ਗੁਰੂ ਨਾਨਕ ਸਾਹਿਬ ਨੂੰ ਉਸ ਵੇਲੇ ਕਿਹਾ ਗਿਆ ਅਗਨੀ ਦੇ ਫੇਰੇ ਲੈ ਜਾਣ, ਗੁਰੂ ਨਾਨਕ ਸਾਹਿਬ ਨੇ ਮਨ੍ਹਾ ਕੀਤਾ, ਕਿਹਾ ਮੈਂ ਸ਼ਬਦ ਦਾ ਪੁਜਾਰੀ ਹਾਂ। ਥੱਲੇ ਇੱਕ ਥੜਾ ਸਾਹਿਬ ਏ, ਜਿੱਥੇ ਇੱਕ ਚੌਂਕੀ ਟਿਕਾਈ ਗਈ, ਜਿੱਥੇ ਮੂਲ ਮੰਤਰ ਦਾ ਜਾਪ ਉਚਾਰ ਕੇ ਰੱਖਿਆ ਗਿਆ ਤੇ ਉਹਦੀਆਂ ਚਾਰ ਪਰਕਰਮਾ ਕਰਕੇ ਧੰਨ ਗੁਰੂ ਨਾਨਕ ਸਾਹਿਬ ਨੇ ਆਪਣਾ ਗ੍ਰਸਤੀ ਜੀਵਨ ਸ਼ੁਰੂ ਕੀਤਾ। ਅੱਜ ਉਹਨਾਂ ਸਥਾਨਾਂ ਤੇ 538 ਸਾਲ ਬਾਅਦ ਵੀ ਸੰਗਤਾਂ ਆਪਣੇ ਗੁਰੂ ਨੂੰ, ਆਪਣੀ ਜਗਤ ਮਾਤਾ ਨੂੰ ਯਾਦ ਕਰਦਿਆਂ, ਉਹਨਾਂ ਦੇ ਗ੍ਰਸਤੀ ਜੀਵਨ ਨੂੰ ਸ਼ੁਰੂ ਕਰਦਿਆਂ ਅੱਜ ਉਹਨਾਂ ਦਾ ਵਿਆਹ ਪੁਰਬ ਜੋੜ ਮੇਲਾ ਜਿਹੜਾ ਉਹ ਮਨਾਉਣ ਜਾ ਰਹੇ ਆ। ਬਹੁਤ ਵੱਡੀ ਖੁਸ਼ੀ ਹੈ ਸੰਗਤ ਵਿੱਚ, ਬਹੁਤ ਵੱਡੀਆਂ ਤਿਆਰੀਆਂ। ਉਹ ਭਾਵੇਂ ਮਠਿਆਈ ਦੀ ਗੱਲ ਕਰ ਲਈਏ, ਉਹ ਭਾਵੇਂ ਲੰਗਰ ਦੀ ਗੱਲ ਕਰ ਲਈਏ, ਹਰ ਪੱਖ ਤੋਂ ਹੀ ਸੰਗਤਾਂ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੀਆਂ।